ਮੇਰਾ ਨਾਮ ਨੀਤਿਕਾ ਖੋਸਲਾ ਮੈਂ ਲੁਧਿਆਣੇ ਤੋਂ ਆਈ ਆ ਤੇ ਇਹ ਮੇਰੀ ਭਾਂਜੀ ਆ ਹਰਮਨਪ੍ਰੀਤਕੌਰ ਸਭ ਦੀ ਪਿਆਰੀ ਹਰਮਨਦੀਪ ਅਰ ਸਾਡਾ ਬਹੁਤ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ ਟਾਈਮ ਕਿ ਸਾਡੇ ਕੋਲ ਉਸ ਟਾਈਮ ਜਦੋਂ ਸਾਨੂੰ ਨਿਊਜ਼ ਮਿਲੀ ਦੀਦੀ ਨੇ ਗੁੱਡ ਨਿਊਜ਼ ਦਿੱਤੀ ਤੇ ਸਾਡੇ ਕੋਲ ਸਾਡੀ ਅੱਖਾਂ ਚ ਪਾਣੀ ਸੀ ਅਸੀਂ ਉਹ ਮੂਮੈਂਟ ਨੂੰ ਵੀ ਬੜਾ ਯਾਨੀ ਕਿ ਉਹ ਚੀਜ਼ ਨੂੰ ਮਿਸ ਕਿਤਾ ਕਾਸ਼ ਅਸੀਂ ਉੱਥੇ ਹੁੰਦੇ ਤੇ ਅਸੀਂ ਉਹਨੂੰ ਹੱਗ ਕਰਦੇ ਤੇ ਅਸੀਂ ਉਹ ਉਹਨੂੰ ਬਲੇਸਿੰਗ ਦਿੰਦੇ ਆਪਣੀਆਂ ਤੇ ਚਲੋ ਠੀਕ ਹੈ ਬਟ ਹੁਣ ਇਹ ਚੀਜ਼ ਸਾਨੂੰ ਪ੍ਰਾਊਡ ਫੀਲ ਹੁੰਦੀ ਹੈ ਕਿ ਬੱਚਾ ਸਾਡਾ 5th ਕਲਾਸ ਚ ਸੀ ਜਦੋਂ ਉਹ ਆਪਣਾ ਅਮਰੀਕਾ ਗਿਆ ਤੇ ਸਾਡੇ ਜੀਜਾ ਜੀ ਨੇ ਬਹੁਤ ਕੀਤਾ ਜੀ ਅੱਜ ਉਹ ਹੁੰਦੇ ਸਾਡੇ ਜੀਜਾ ਜੀ ਕਿੰਨਾ ਪ੍ਰਾਊਡਲੀ ਮੂਮੈਂਟ ਉਹਨਾਂ ਨੇ ਮਿਸ ਕਰਤਾ ਤੇ ਅੱਜ ਉਹਨਾਂ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਤੇ ਚਲੋ ਨਹੀਂ ਕਰ ਪਾਈ ਪਰ ਉਹ ਸਭ ਕੁਝ ਦੇਖ ਰਹੇ ਨੇ ਆਪਣੀ ਬਲੇਸਿੰਗ ਦੇ ਰਹੇ ਨੇ ਕਿ ਉਹਨਾਂ ਨੇ ਮੇਰੀ ਪੰਜ ਪੰਜ ਨੇ ਆਪਣੀ ਡਾਕਟਰੀ ਵੀ ਨਾਲ ਦੀ ਨਾਲ ਕਰ ਰਹੀ ਹੈ ਉਹ ਇਸ ਟਾਈਮ ਡੈਂਟਲ ਦਾ ਟੈਂਟਰਸ ਵੀ ਕਰ ਰਹੀ ਹੈ ਉਹ ਤੇ ਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਔਰ 12-12 ਘੰਟੇ ਤੁਹਾਨੂੰ ਪਤਾ ਉੱਥੇ ਵਾਕ ਕਰਾਉਂਦੇ ਆ ਹਨਾ ਟ੍ਰੇਨਿੰਗ 'ਚ ਬੈਗ ਦਿੰਦੇ ਆ ਹੈਵੀ ਵਾਲੇ ਬੈਗ ਦਿੰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ 20 ਘੰਟੇ ਦੀ ਟ੍ਰੇਨਿੰਗ ਦਿੱਤੀ ਉਸ ਤੋਂ ਬਾਅਦ بارش ਵਿੱਚ ਉਹਨਾਂ ਨੂੰ 3-3 4-4 ਦਿਨ ਰੱਖਿਆ ਔਰ ਜ਼ਮੀਨ 'ਤੇ ਸੋਣਾ ਪੈਂਦਾ ਸੀ ਬੱਚਿਆਂ ਨੇ ਬੱਚਿਆਂ ਨੂੰ ਯਾਨੀ ਕਿ ਇੰਨੀ ਸਾਰਾ ਟ੍ਰੇਨਿੰਗ ਉਸ ਕੁੜੀ ਨੇ ਆਪਣੀ ਪੂਰੀ ਕੀਤੀ ਪੇਟੀਆਂ ਨੂੰ ਅਸੀਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਦੇਖੋ ਜੇ ਬੱਚਾ ਵਿਦੇਸ਼ ਜਾ ਕੇ ਆਪਣਾ ਨਾਮ ਕਰ ਰਿਹਾ ਤੇ ਅਸੀਂ ਇੱਥੇ ਕਿਉਂ ਨਹੀਂ ਕਰ 파ਰੇ ਤੇ ਆਪਦੀਆਂ ਤੁਹਾਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੜੋ ਲਿਖੋ ਔਰ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ ਜਿਵੇਂ ਸਾਡੀ ਹਰਮਨ ਹਰਮਨਦੀਪ ਨੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨੇ ਮੇਰੀ ਦੀਦੀ ਨੇ ਬਹੁਤ ਸਟਰਗਲ ਕੀਤਾ ਅੱਜ ਉਹਨਾਂ ਦਾ ਸਟਰਗਲ ਕਾਮਯਾਬ ਹੋ ਗਿਆ ਅੱਜ ਉਹਨਾਂ ਨੂੰ सबू पता कि टाइम कि खुश उन्होंने इंडिया रह भी के भी बहुत स्ट्रगल किया हम बहार जाके भी बहुत स्ट्रगल कर रहे हैं अपने बच्चों पिछे हा दिल जा मेहनत कर रहे हैं चलो परमात्मा उन्होंने हमेशा खुश रखे तो और तर तरक्याख्शन और हमेशा खुश रहन मेरी भान जी हरमनदीप कौर हैगी मेरी सिस्टर की लड़की जो अमेरिका अपनी पढ़ाई की उन्होंने और आर्मी उन्होंने जिदा जॉइन किया है तो मैंने तो बहुत ज़्यादा खुशी वाली गल हैगी ये इस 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 व्डे अहदे पर पुजी हैगी है ਤੇ ਬਾਕੀ ਉਹਨੇ ਸਾਡੇ ਹਲਕੇ ਗੜਸ਼ੰਕਰ ਤੇ ਬੀਤ ਇਲਾਕੇ ਵੀ ਦਾ ਨਾਮ ਰੋਸ਼ਨ ਕੀਤਾ ਹੈਗਾ ਤੇ ਬਾਕੀ ਸਾਨੂੰ ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਆ ਤੇ ਬਾਕੀ ਮੈਂ ਆਪਣੇ ਹੋਰ ਜਨਕੀ ਕੁੜੀਆਂ ਨੂੰ ਆਪਣੇ ਪਿੰਡ ਦੇ ਪੰਜਾਬ ਦੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਪੜ੍ਹ ਲਿਖ ਕੇ ਆਪਣੇ ਪੰਜਾਬ ਦਾ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਬਸ ਗਲਤ ਰਸਤੇ ਵਿੱਚ ਨਹੀਂ ਜਾਣਾ ਹੈਗਾ ਬਸ ਆਪਣੀ ਪੜ੍ਹਾਈ ਕਰ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਮਰਮਨਦੀਪ ਕੌਰ ਮੇਰੀ ਭੈਣ ਦੀ ਮੇਰੀ ਮਾਸੇ ਦੀ ਕੁੜੀ ਜੋਦ ਮੈਨੂੰ ਇਹ ਗੱਲ ਪਤਾ ਲੱਗੀ ਕਿ ਉਹ ਬਾਹਰਲੀ ਆਰਮੀ ਜੇ ਸਿਲੈਕਟ ਹੋਈ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਮੈਨੂੰ ਬਹੁਤ ਗਰਵ ਵੀ ਹੋਇਆ ਬਾਹਰਲੀ ਮਿਲਟਰੀ ਜੇ ਸਿਲੈਕਟ ਹੋਣਾ ਤੇ ਬਹੁਤ ਸਿਰਫ ਮਾਨ ਵਾਲੀ ਗੱਲ ਨਹੀਂ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਵੀ ਹੈਗਾ ਇਹ ਮੈਨੂੰ ਪਤਾ ਮੇਰੀ ਭੈਣ ਇਹ ਜ਼ਿੰਮੇਵਾਰੀ ਚੰਗੀ ਦਾ ਨਿਭਾਉਗੀ ਤੇ ਮੈਨੂੰ ਤਾਂ ਬਹੁਤ ਹੀ ਗਰਵ ਹੋਇਆ ਮੈਂ ਬਹੁਤ ਖੁਸ਼ੀ ਵੀ ਹੋਈ ਕਿ ਮੇਰੀ ਭੈਣ ਇਦਾਂ ਆਰਮੀ ਸਿਲੈਕਟ ਹੋਈ ਤੇ ਉਹਨੇ ਇੱਕ ਨਵਾਂ ਰਾਹ ਵੀ ਖੋਲ੍ਹਿਆ ਕਿ ਜਿੱਥੇ ਪਤਾ ਲੱਗਦਾ ਕਿ ਅੱਜ ਦੀਆਂ ਤਾਂ ਯਾਂ ਵੀ ਬਹੁਤ ਕੁਝ ਕਰ ਸਕਦੇ ਆ ਇਹ ਕਰਨਾ ਹੋਵੇ ਬਾਕੀ ਮੈਂ ਬਹੁਤ ਖੁਸ਼ ਹੈ ਮੈਂ ਹੈ ਬਹੁਤ ਬਹੁਤ ਜਿੰਦ ਦਾ ਸਾਨੂੰ ਪਤਾ ਲੱਗਾ ਜਾਨ ਕੋਈ ਸਾ ਵੀ ਖੁਸ਼ੀ ਦਾ ਕੋਈ ਅੰਤ ਨਹੀਂ ਰਿਹਾ ਪੜਨ ਦੇ ਵਿੱਚ ਕਿਹੋ ਜੀ ਸੀ ਪੜਨੇ ਬਹੁਤ ਤੇਜ਼ ਸੀ ਇੱਥੇ ਵੀ ਬਾਹਰ ਜਾ ਕੇ ਉਹ ਆਪਣਾ ਉਹਨੇ ਨਾਮ ਉਹ ਰੋਸ਼ਨ ਕੀਤਾ ਮਾਪੇ ਬਲੇ ਬਲੇ ਕਰ ਦਿੱਤੇ ਇਹ ਬੇਟੀ ਜੋ ਹਰਮਨਦੀਪ ਹੈ ਜਿਸਨੇ ਜਾ ਕੇ ਵਿਦੇਸ਼ ਦੀ ਧਰਤੀ ਉੱਤੇ ਸਾਡੇ ਪਿੰਡ ਹੈਬਵਾਲ ਪੰਜਾਬ ਅਤੇ ਭਾਰਤ ਵਰਸ਼ ਦਾ ਨਾਮ ਉਚਾਰਨ ਕੀਤਾ ਹੈ ਸਾਨੂੰ ਬਹੁਤ ਖੁਸ਼ੀ ਹੈ ਕਿ ਇੱਕ ਛੋਟੀ ਜਿਹੀ ਬੇਟੀ ਨੇ ਜਾ ਕੇ ਇੰਡੀਆ ਤੋਂ ਜਾ ਕੇ ਵਿਦੇਸ਼ ਵੀ ਜਾ ਕੇ ਨਾਮ ਕਮਾਇਆ ਹੈ ਇਹ ਬੱਚਾ ਦੇ ਮਾਤਾ ਨਰਿੰਦਰ ਕੌਰ ਜੀ ਜੋ ਕਿ 2 ਸਾਲ ਪਹਿਲਾਂ ਉਹ ਗਏ ਨਹੀਂ ਪਰ ਬੱਚੇ ਸੱਤ ਜਾਂ 808 7 ਤੋਂ 8 ਸਾਲ ਪਹਿਲਾਂ ਇੱਥੋਂ ਜਾ ਚੁੱਕੇ ਸਨ ਸਭ ਤੋਂ ਅੱਜ ਉਹਨਾਂ ਦਾ ਰਿਜ਼ਲਟ ਜੋ ਕਿ ਸਭ ਤੋਂ ਜੋੜੀ ਛੋਟੀ ਬੇਟੀ ਹੈ ਉਹ ਯੂ ਐਸ ਆਰਮੀ ਦੇ ਵਿੱਚ ਐਜੇ ਸਪਾਈ ਦੇ ਤੌਰ ਤੇ ਭਰਤੀ ਹੋਈ ਮੈਂ ਖੁਦ 32 ਸਾਲ ਸਰਵਿਸ ਕਰਕੇ ਆਇਆ ਫੌਜ ਦੇ ਵਿੱਚ ਮੈਨੂੰ ਪਤਾ ਹੈ ਕਿ ਇੱਕ ਬੱਚੀ ਸਪਾਈ ਨੂੰ ਕਿੰਨੀ ਜ਼ਿਆਦਾ ਮਿਹਨਤ ਮਛਤ ਕਰਨੀ ਪੈਂਦੀ ਜਿਵੇਂ ਦੱਸਿਆ ਕਿ ਰਾਤ ਨੂੰ ਵੀ ਇਸੇ ਜਾਣਾ ਹੁੰਦਾ ਸਵੇਰੇ ਜਾਣਾ ਕਿਤੇ ਪਾਣੀ ਵੀ ਜਾ ਜੰਗਲਾਂ ਵੀ ਜਾਣਾ ਹੁੰਦਾ ਅਲੱਗ-ਅਲੱਗ ਪ੍ਰਕਾਰ ਦੇ ਐਡਵੈਂਚਰਸ ਕਲਾਸੇ ਕਰਾਉਂਦੇ ਨੇ ਉਹ ਉਹਨਾਂ ਟ੍ਰੇਨਿੰਗ ਤੋਂ ਬਾਅਦ ਹੀ ਜਾ ਕੇ ਬੱਚਾ ਇੱਕ ਸਾਲ ਜਾਂ ਡੇਢ ਸਾਲ ਦੇ ਬਾਅਦ ਜਾ ਕੇ ਬੱਚਾ ਬਣ ਜਾਂਦਾ ਉਹ ਬੱਚੀ ਨੇ ਇਸ ਪੜਾਅ ਨੂੰ ਪੂਰਾ ਕਰਕੇ ਐ ਜਿਵੇਂ ਲੈ ਇੱਕ ਜੁਆਸ ਆਰਮੀ ਵਿੱਚ ਇੱਕ ਸਪਾਈ ਦੇ ਤੌਰ ਤੇ ਭਰਤੀ ਹੋਈ ਹੈ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਦੀ ਦਾ ਨਾਮ ਰੌਸ਼ਨ ਕੀਤਾ ਹੈ ਮੈਂ ਇਹੀ ਅਰਦਾਸ ਕਰਦਾ ਹਾਂ ਕਿ ਬੱਚੀ ਨੇ ਜਿਸ ਤਰ੍ਹਾਂ ਸਾਡੀ ਬੱਚੀ ਨੇ ਨਾਮ ਕੀਤਾ ਇਸ ਤਰ੍ਹਾਂ ਪੰਜਾਬ ਦੀਆਂ ਬਾਕੀ ਬੱਚਿਆਂ ਵੀ ਆਪਣੇ ਪੜ੍ਹਾਈ ਨੂੰ ਮੁੱਖ ਰੱਖ ਕੇ ਬਾਕੀ ਜਿਹੜੇ ਬੱਚੇ ਨੇ ਪੰਜਾਬ ਦੇ ਉਹਨਾਂ ਵੀ ਮੈਂ ਰਿਕਵੈਸਟ ਕਰਦਾ ਹਾਂ ਕਿ ਜਿਹੜਾ ਨਸ਼ਾ ਨੂੰ ਛੱਡ ਕੇ ਆਪਣਾ ਬੇਲਣਪਣਾ ਛੱਡ ਕੇ ਆਪਣੀ ਪੜ੍ਹਾਈ ਸਖਤਮਿੰਦ ਕਰਨ ਤਾਂ ਕਿ ਆਪਣੇ ਮਾਪੇ ਆਪਣੇ ਦੇਸ਼ ਅਤੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰੇ